ਬਾਬਾ ਜੀ ਹਿੰਮਤ ਦੇਣ ਤਾਂ ਮੈਂ ਉਸ ਜਗ੍ਹਾ ਨੂੰ ਮੱਥਾ ਟੇਕ ਕੇ ਆਵਾਂ। ਦਿਨ ਦੀ ਸਟਾਰਟਿੰਗ ਵੀ ਉਹੀ ਦਿਲਰੋਜ਼ ਦੀਆਂ ਤਸਵੀਰਾਂ ਜਿਹੜੀਆਂ ਮਿੱਟੀ ਨਾਲ ਅੱਖਾਂ ਸਾਹਮਣੇ ਆਉਂਦੀਆਂ ਸੀ, ਔਰ ਦਿਨ ਦਾ ਖਤਮ ਵੀ ਇੱਦਾਂ ਹੀ ਹੁੰਦਾ ਸੀਗਾ। ਜਦੋਂ ਸੌਣਾ, ਸਾਰੇ ਲੋਕ ਆਪਣੇ ਸੁਪਨੇ ਲੈ ਕੇ ਪੈਂਦੇ, ਪਰ ਮੈਂ ਉਹ ਦਿਲਰੋਜ਼ ਦੀਆਂ ਦੀ ਹਾਲਤ ਉਹਨੂੰ ਆਪਣੀਆਂ ਅੱਖਾਂ 'ਚ ਸਮਾਇਆ ਹੋਇਆ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ।
ਜੀ।
ਜੰਗ ਜਿੱਤੀ ਅੱਜ, ਬਟ ਨਾਲ ਹੁੰਦੀ ਤਾਂ ਬਹੁਤ ਵਧੀਆ ਹੋਣਾ ਸੀਗਾ।
ਅਫਸੋਸ ਰਹਿਣਾ ਕਿ ਬੱਚੀ ਵਾਪਸ ਨਹੀਂ ਆ
ਵਾਪਸ ਨਹੀਂ ਆਈ।
ਜਿਹੜੀ ਖੁਦ ਦੋ ਬੱਚਿਆਂ ਦੀ ਮਾਂ ਵਾ, ਇੱਕ ਮਾਂ ਹੋ ਕੇ ਕਿਸੇ ਦੂਸਰੀ ਮਾਂ ਨੂੰ ਏਦਾਂ ਵੱਡਾ ਦੁੱਖ ਕਿਵੇਂ ਦੇ ਸਕਦੀ ਹੈ?
ਮੈਂ ਤਾਂ ਉਹਨੂੰ ਔਰਤ ਹੀ ਨਹੀਂ ਮੰਨਦੀ ਹੈਗੀ। ਅਗਰ ਉਹਦੇ ਅੰਦਰ ਮਮਤਾ ਹੁੰਦੀ ਤਾਂ ਸ਼ਾਇਦ ਉਹ ਇੱਦਾਂ ਨਾ ਕਰਦੀ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਦਿਲਰੋਜ਼ ਨੂੰ ਢਾਈ ਸਾਲਾਂ ਬਾਅਦ ਅੱਜ ਇਨਸਾਫ ਮਿਲਿਆ ਹੈ ਤੇ ਤੁਸੀਂ ਵੇਖ ਸਕਦੇ ਹੋ ਦਿਲਰੋਜ਼ ਦੀ ਮਦਰ ਦੀਆਂ ਅੱਖਾਂ ਦੇ ਵਿੱਚ ਅੱਥਰੂ ਨੇ ਜਿਹੜੇ ਕਿ ਉਹ ਭਰੇ ਹੋਏ ਨੇ, ਜਿੱਥੇ ਇੱਕ ਪਾਸੇ ਬਾਰ-ਬਾਰ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਫਾਂਸੀ ਦੀ ਸਜ਼ਾ ਹੋਵੇ, ਉੱਥੇ ਅੱਜ ਮੈਮ ਕਿਸ ਤਰ੍ਹਾਂ ਦਾ ਲੱਗ ਰਿਹਾ ਜਦ ਜੱਜ ਸਾਹਿਬ ਨੇ ਸਜ਼ਾ ਸੁਣਾਈ?
ਬਿਲਕੁਲ, ਇੱਕ ਰੂਹ ਨੂੰ ਸਕੂਨ ਮਿਲਿਆ, ਪਰ ਬੱਚੇ ਨੂੰ ਇਨਸਾਫ ਮਿਲਿਆ, ਮਨ ਨੂੰ ਸ਼ਾਂਤੀ ਮਿਲੀ ਹੈ ਥੋੜ੍ਹੀ।
ਜੀ, ਹੁਣ ਤੱਕ ਸਮਾਂ ਕਿਵੇਂ ਕੱਢਿਆ? ਇੰਨੇ ਦਿਨ ਹੋ ਚੁੱਕੇ ਨੇ, ਢਾਈ ਸਾਲ ਬੀਤ ਚੁੱਕੇ ਨੇ।
ਬਿਲਕੁਲ, ਇਹ ਢਾਈ ਸਾਲ ਦੇ ਦਿਨ ਦੀ ਸਟਾਰਟਿੰਗ ਵੀ ਉਹੀ ਦਿਲਰੋਜ਼ ਦੀਆਂ ਤਸਵੀਰਾਂ ਜਿਹੜੀਆਂ ਮਿੱਟੀ ਨਾਲ ਅੱਖਾਂ ਸਾਹਮਣੇ ਆਉਂਦੀਆਂ ਸੀ, ਔਰ ਦਿਨ ਦਾ ਖਤਮ ਵੀ ਇੱਦਾਂ ਹੀ ਹੁੰਦਾ ਸੀਗਾ। ਜਦੋਂ ਸੌਣਾ, ਸਾਰੇ ਲੋਕ ਆਪਣੇ ਸੁਪਨੇ ਲੈ ਕੇ ਪੈਂਦੇ, ਪਰ ਮੈਂ ਉਹ ਦਿਲਰੋਜ਼ ਦੀਆਂ ਦੀ ਹਾਲਤ ਉਹਨੂੰ ਆਪਣੀਆਂ ਅੱਖਾਂ 'ਚ ਸਮਾਇਆ ਹੋਇਆ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ।
ਜੀ।
ਡੈਫੀਨੇਟਲੀ ਅੱਜ ਮੈਨੂੰ ਇਨਸਾਫ ਮਿਲ ਗਿਆ।
ਅੱਜ ਨੀਲਮ ਨੂੰ ਵੇਖਿਆ?
ਬਿਲਕੁਲ ਵੇਖਿਆ, ਬਿਲਕੁਲ ਵੇਖਿਆ।
ਕੁਛ ਪਛਤਾਵਾ, ਕੁਛ ਨਜ਼ਰ ਆਇਆ ਉਹਦੀਆਂ ਨਜ਼ਰਾਂ ਦੇ ਵਿੱਚ? ਕੁਛ ਵੇਖਿਆ, ਕੁਛ ਡਰ ਹੋਵੇ ਕਿ ਜਦੋਂ ਸਜ਼ਾ ਸੁਣਾਈ ਹੈ?
ਡਰ ਸੀ, ਪਰ ਉਹ ਮੇਰੀ ਦਿਲਰੋਜ਼ ਦਾ ਪਛਤਾਵਾ ਨਹੀਂ ਸੀਗਾ। ਉਹਨੂੰ ਆਪਣੀ ਜ਼ਿੰਦਗੀ ਦਾ ਸ਼ਾਇਦ ਪਛਤਾਵਾ ਸੀ ਕਿ ਮੈਂ ਪੂਰੀ ਜ਼ਿੰਦਗੀ ਲਈ ਅੰਦਰ ਬੰਦ ਬੰਦੀ ਗਈ, ਜਾਂ ਉਹਨੂੰ ਸ਼ਾਇਦ ਆਪਣੇ ਬੱਚਿਆਂ ਦਾ ਹੋਊਗਾ, ਬਟ ਮੇਰੀ ਦਿਲਰੋਜ਼ ਦਾ ਪਛਤਾਵਾ ਉਹਨੂੰ ਨਹੀਂ ਸੀਗਾ ਕਿ ਉਹਨੇ ਕ੍ਰਾਈਮ ਕੀਤਾ ਵਾ।
ਜਿਹੜੀ ਖੁਦ ਦੋ ਬੱਚਿਆਂ ਦੀ ਮਾਂ ਵਾ, ਇੱਕ ਮਾਂ ਹੋ ਕੇ ਕਿਸੇ ਦੂਸਰੀ ਮਾਂ ਨੂੰ ਏਦਾਂ ਵੱਡਾ ਦੁੱਖ ਕਿਵੇਂ ਦੇ ਸਕਦੀ ਹੈ?
ਮੈਂ ਤਾਂ ਉਹਨੂੰ ਔਰਤ ਹੀ ਨਹੀਂ ਮੰਨਦੀ ਹੈਗੀ। ਅਗਰ ਉਹਦੇ ਅੰਦਰ ਮਮਤਾ ਹੁੰਦੀ ਤਾਂ ਸ਼ਾਇਦ ਉਹ ਇੱਦਾਂ ਨਾ ਕਰਦੀ।
ਜੀ। ਜੀ। ਜੀ, ਹੁਣ ਇਹ ਵੀ ਇਹ ਵੀ ਕਿਹਾ ਜਾ ਰਿਹਾ ਕਿ ਕੱਲ ਉੱਥੇ ਜਾਇਆ ਜਾਊਗਾ ਜਿੱਥੇ ਦਿਲਰੋਜ਼ ਨੂੰ ਦਫਨਾਇਆ ਗਿਆ।
ਬਿਲਕੁਲ, ਅਗਰ ਬਾਬਾ ਜੀ ਹਿੰਮਤ ਦੇਣ ਤਾਂ ਮੈਂ ਉਸ ਜਗ੍ਹਾ ਨੂੰ ਮੱਥਾ ਟੇਕ ਕੇ ਆਵਾਂ ਬਸ।
ਜੀ।
ਤੁਸੀਂ ਵੇਖਿਆ ਕਿ ਜਦੋਂ ਅ, ਫਾਂਸੀ ਸਜ਼ਾ ਸੁਣਾਈ ਜਾਂਦੀ ਆ, ਨਿੱਬ ਆ ਜਿਹੜੀ ਕਿ ਉਹ ਤੋੜੀ ਜਾਂਦੀ ਆ ਤੇ ਅ, ਨਿੱਬ ਜੱਜ ਸਾਹਿਬ ਵੱਲੋਂ ਤੋੜੀ ਗਈ ਸੀ ਪੈਨ ਦੀ?
ਬਿਲਕੁਲ ਤੋੜੀ ਗਈ ਆ, ਬਿਲਕੁਲ ਤੋੜੀ ਗਈ ਆ। ਔਰ ਉਹਨਾਂ ਨੇ ਬਹੁਤ ਹੀ ਹਾਰਡ ਹਾਰਡ ਵਰਡਿੰਗ ਦੇ ਵਿੱਚ ਉਹਨਾਂ ਨੇ ਪਨਿਸ਼ਮੈਂਟ ਸੁਣਾਈ ਆ ਕਿ ਇਹਨੂੰ ਪੂਰੀ ਕਰੂਰਤਾ ਨਾਲ ਇਹਨੂੰ ਲਟਕਾਇਆ ਜਾਵੇ।
ਜੀ, ਤੇ ਹੁਣ ਅ, ਕਿੱਦਾਂ ਦਾ ਲੱਗ ਰਿਹਾ ਅੱਜ ਜਦੋਂ ਦਿਲਰੋਜ਼ ਨੂੰ ਇਨਸਾਫ ਮਿਲ ਰਿਹਾ, ਦਿਲਰੋਜ਼ ਦੀ ਤਸਵੀਰ ਤੁਸੀਂ ਨਾਲ ਲੈ ਕੇ ਆਏ ਹੋਏ ਹੋ?
ਬਿਲਕੁਲ ਮਨ ਨੂੰ ਬਹੁਤ ਸ਼ਾਂਤੀ ਹੈਗੀ ਆ ਇਸ ਗੱਲ ਦੀ, ਬੇਸ਼ੱਕ ਮੇਰੇ ਕੋਲ ਨਹੀਂ ਹੈਗੀ ਆ ਨਾ, ਜੰਗ ਜਿੱਤੀ ਆ ਅੱਜ, ਬਟ ਨਾਲ ਹੁੰਦੀ ਤਾਂ ਬਹੁਤ ਵਧੀਆ ਹੋਣਾ ਸੀਗਾ।
ਅਫਸੋਸ ਰਹਿਣਾ ਕਿ ਬੱਚੀ ਵਾਪਸ ਨਹੀਂ ਆ
ਵਾਪਸ ਨਹੀਂ ਆਈ, ਪਰ ਰੂਹ ਨੂੰ ਸ਼ਾਂਤੀ ਜ਼ਰੂਰ ਹੈਗੀ ਆ, ਕੋਈ ਪਛਤਾਵਾ ਨਹੀਂ ਹੈਗਾ ਗਾ। ਹੁਣ ਸੋਚਦੇ ਸੀ ਨਾ ਢਾਈ ਸਾਲ ਤੋਂ ਵੀ ਅਸੀਂ ਪਤਾ ਨਹੀਂ ਸਾਡੀਆਂ ਕੋਈ ਨਾ ਕੋਈ ਮਾਈਨਰ ਕੇਅਰਲੈਸ ਨਾਲ ਦਿਲਰੋਜ਼ ਗਈ ਆ, ਤੇ ਮੈਂ ਆਪਣੇ ਬੱਚੇ ਨੂੰ ਇਨਸਾਫ ਦਵਾਇਆ। ਅੱਜ ਘੁੰਮਣ ਸਰ ਦਾ ਬਹੁਤ ਸਾਥ ਰਿਹਾ ਇਹਦੇ ਵਿੱਚ, ਉਹਨਾਂ ਦੀ ਬਦੌਲਤ ਹੀ ਅਸੀਂ ਇਹ ਲੜਾਈ ਲੜ ਸਕੇ ਹਾਂ।
ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਵੀ ਅ, ਤੁਹਾਡੇ ਬੇਟੇ ਦੇ ਲਈ ਕੋਈ ਚੀਜ਼ ਆਉਂਦੀ ਆ, ਹਜੇ ਤੱਕ ਲੜਕੀ ਅ, ਦਿਲਰੋਜ਼ ਦੇ ਲਈ ਵੀ ਬਰਾਬਰ ਚੀਜ਼ ਆਉਂਦੀ ਆ ਘਰ ਦੇ ਵਿੱਚ।
ਬਿਲਕੁਲ, ਜੇ ਉਹਨੂੰ ਫੀਲ ਕਰਾਂਗੇ ਤਾਂ ਤਾਂ ਹੀ ਵਾਪਸ ਲੈ ਕੇ ਆਵਾਂਗੇ ਨਾ। ਅਰਦਾਸ ਕਰਦੇ ਹਾਂ ਜਿਵੇਂ ਪੂਰੇ ਵਰਲਡ ਦੀਆਂ ਦੁਆਵਾਂ ਨਾਲ ਅਸੀਂ ਇੱਥੇ ਇਹ ਜੰਗ ਜਿੱਤੀ ਆ ਨਾ, ਤੇ ਪੂਰੇ ਵਰਲਡ ਦੀਆਂ ਦੁਆਵਾਂ ਨਾਲ ਦਿਲਰੋਜ਼ ਨੂੰ ਵਾਪਸ ਜ਼ਰੂਰ ਲੈ ਕੇ ਆਵਾਂਗੇ।
ਸੋ ਇਹ ਸਨ ਦਿਲਰੋਜ਼ ਦੇ ਮਾਤਾ ਜੀ ਜਿਨ੍ਹਾਂ ਨਾਲ ਗੱਲਬਾਤ ਹੋਈ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ, ਮਾਸੂਮ ਦਿਲਰੋਜ਼ ਦੀ ਤਸਵੀਰ ਲੈ ਕੇ ਇੱਥੇ ਪੁੱਜੇ ਹੋਏ ਨੇ ਤੇ ਅ, ਇਹਨਾਂ ਦਾ ਕਹਿਣਾ ਹੈ ਕਿ ਅੱਜ ਇਨਸਾਫ ਮਿਲਿਆ ਵਾ, ਬੜੀ ਲੰਬੀ ਲੜਾਈ ਸੀਗੀ ਇਨਸਾਫ ਦੀ ਤੇ ਅੱਜ ਇਨਸਾਫ ਮਿਲ ਗਿਆ, ਇਸ ਦੀ ਖੁਸ਼ੀ ਹੈ, ਲੇਕਿਨ ਦਿਲਰੋਜ਼ ਵਾਪਸ ਨਹੀਂ ਆ ਸਕਦੀ ਤੇ ਅ, ਉਹਦਾ ਦੁੱਖ ਬਹੁਤ ਵੱਡਾ ਹੈ।